ਸਿੰਘਾਂ ਦੀਆਂ ਕੁਝ ਸਾਖੀਆਂ ਸੁਣੀਆਂ, ਇਤਿਹਾਸ ਸੁਣੇ, ਤੇ ਮੈਨੂੰ ਲੱਗਿਆ ਵੀ ਮੈਂ ਜੋ ਪਹਿਲਾਂ ਕੁਝ ਕਰ ਰਿਹਾ ਸੀ ਉਹ ਗਲਤ ਸੀਗਾ, ਸੋ ਮੈਨੂੰ ਹੁਣ ਬੈਕ ਡਾਊਨ ਕਰਨਾ ਚਾਹੀਦਾ ਆਪਣਾ। ਤੇ ਮੈਂ ਬੈਕ ਆਇਆ ਤੇ ਮਹਾਰਾਜ ਨੇ ਤਰਸ ਕੀਤਾ ਤੇ ਅੱਜ ਮੈਂ ਤੁਹਾਡੇ ਸਾਹਮਣੇ।
ਅੱਛਾ ਅੱਛਾ ਵੀ ਇੱਕ ਕੈਂਪ ਨੇ ਜ਼ਿੰਦਗੀ ਬਦਲਤੀ ਹੈ।
ਹਾਂ, ਇੱਕ ਕੈਂਪ ਨੇ ਕਹਿ ਸਕਦੇ ਜ਼ਿੰਦਗੀ ਬਦਲਦੇ। ਸੋਲਾਂ ਤੋਂ ਸਤਾਰਾਂ ਸਾਲ ਮੈਂ ਨਰਸਿੰਗ ਪ੍ਰੋਫੈਸ਼ਨ 'ਚ ਕੰਮ ਕੀਤਾ ਹੈਗਾ।
ਅੱਛਾ,
ਸੈਲਰੀ ਬੈਰੀਅਰ ਹੁੰਦਾ, ਉਹ ਮੈਨੂੰ ਕਿਤੇ ਲੱਗਿਆ ਵੀ ਹਾਂ ਬਈ ਪੰਦਰਾਂ ਸੋਲਾਂ ਹਜ਼ਾਰ ਤੋਂ ਜ਼ਿਆਦਾ ਵੱਧ ਨਹੀਂ ਸੀ। ਹੁਣ ਸੋਚੋ ਵੀ ਇੱਕ ਬੰਦੇ ਨੂੰ ਸੋਲਾਂ ਤੋਂ ਸਤਾਰਾਂ ਸਾਲ ਦਾ ਐਕਸਪੀਰੀਅੰਸ ਹੋਵੇ ਤੇ ਉਹ ਉੱਥੇ ਬੰਦਾ ਖੜਾ ਰਿਹਾ ਸੀ।
ਉੱਥੇ ਖੜਾ ਬੰਦਾ।
ਸੋ ਮੈਨੂੰ ਲੱਗਿਆ ਵੀ ਠੀਕ ਹੈ ਵੀ ਕੋਈ ਨਾ ਕੋਈ ਆਪਦਾ ਸੈਟਅਪ ਕੀਤਾ ਜਾਵੇ, ਕੋਈ ਨਾ ਕੋਈ ਆਪਦਾ ਸੈਟਅਪ ਕੀਤਾ ਜਾਵੇ। ਉਹ ਇੱਕੋ ਤੇਲ ਨੂੰ ਵਾਰ-ਵਾਰ ਕੜਾਹੀ 'ਚ ਰਾੜ ਰਾੜ ਕੇ ਬਰਗਰਾਂ ਦੇਈ ਜਾਣਾ, ਕਿਸੇ ਨੇ ਕੁਛ ਬਣਾ ਬਣਾ ਦੇਈ ਜਾਣਾ, ਕਿਸੇ ਨੂੰ ਬੜਾ ਬਣਾ, ਯਾਨੀ ਕਿ ਇਹ ਚੀਜ਼ ਮੈਨੂੰ ਕਿਤੇ ਕਿਤੇ ਯਾਰ ਸਫਾਈ ਹੈ ਨਹੀਂ। ਤਾਂ ਮੈਨੂੰ ਕਿਤੇ ਨਾ ਕਿਤੇ ਲੱਗਿਆ ਬਈ ਆਪਾਂ ਮਹਾਰਾਜ ਕਿਰਪਾ ਕਰਨ ਵੀ ਆਪਾਂ ਬੰਦੇ ਨੂੰ ਵਧੀਆ ਖਵਾਈਏ, ਠੀਕ ਹੈ, ਤਾਂ ਜੋ ਯਾਨੀ ਕਿ ਕੰਮ ਵਧੀਆ ਕਰਕੇ ਦਿਖਾਈਏ ਤਾਂ ਲੋਕ ਆਪਣੇ ਆਪਣੇ ਆਪ ਆਪਣੇ ਕੋਲ ਜੁੜ ਜਾਣਗੇ। ਆਪਣੇ ਕੋਲ ਕਾਰਟ ਦੇ ਵਿੱਚ pizza, burger, pasta, sandwich, wrap, ਇਹ ਸਾਰਾ ਕੁਝ ਅਵੇਲੇਬਲ ਹੁੰਦਾ ਹੈਗਾ।
ਅੱਛਾ,
ਆਪਣੇ ਕਾਰਟ ਦੀ ਇੱਕ ਬੜੀ ਵਧੀਆ ਗੱਲ ਇਹ ਹੈ ਕਿ ਆਪਣੇ ਕਾਰਟ ਦੇ ਵਿੱਚ ਕੋਈ ਵੀ ਆਇਲੀ ਚੀਜ਼ ਨਹੀਂ ਹੈਗੀ। ਈਵਨ ਕਿ ਆਪਣੇ ਕੋਲ ਫਰਾਈਜ਼ ਦਾ ਆਪਸ਼ਨ ਹੈਗਾ ਹੈਗਾ ਮੀਨੂ ਦੇ ਵਿੱਚ ਫਰਾਈਜ਼ ਹੈਗਾ, ਪਰ ਆਪਾਂ ਫਰਾਈਜ਼ ਵੀ ਹਲੇ ਲੈ ਕੇ ਨਹੀਂ ਆ ਰਹੇ ਕਿਉਂਕਿ ਆਪਾਂ ਕਿਸੇ ਨੂੰ ਆਇਲੀ ਦੇਣਾ ਨਹੀਂ ਚਾਹੁੰਦੇ।
ਹਾਂ,
ਇਹ ਜਿਹੜੀ ਸਾਰੀ ਕਾਰਟ ਹੈ ਮੇਰੀ ਨਹੀਂ ਹੈ, ਇਹ ਸਾਰੀ ਗੁਰੂ ਸਾਹਿਬ ਦੀ ਹੈ, ਕਿਉਂਕਿ ਗੁਰੂ ਸਾਹਿਬ ਦਾ ਇੱਥੇ ਦਸਵੰਧ ਬਹੁਤ ਜ਼ਿਆਦਾ ਲੱਗਿਆ ਹੈਗਾ। ਮੈਂ ਉਹ ਹਰ ਇੱਕ ਬੰਦੇ ਜਿਹਨੇ ਮੈਨੂੰ ਦਸ ਰੁਪਏ ਵੀ ਦਿੱਤੇ ਤੇ ਜਿਹਨੇ ਮੈਨੂੰ ਹਜ਼ਾਰ ਰੁਪਏ ਵੀ ਦਿੱਤੇ, ਮੈਂ ਉਹਦਾ ਸਾਰਾ ਦੇਣ ਦਾ ਨਾ।
ਹੂੰ,
ਤੇ ਉਹ ਇਹੀ ਜੀ ਆ ਵੀ ਇਹ ਇਹ ਕਾਰਡ ਮੇਰਾ ਨਹੀਂ ਹੈਗਾ, ਇਹ ਗੁਰਸਿੱਖ ਇਹ ਗੁਰਸਿੱਖਾਂ ਦਾ ਹੀ ਕਾਰਡ ਹੈਗਾ।
ਗੁਰੂ ਗੁਰੂ ਦੇ ਭਰੋਸਾ ਨਾਲ ਸਭ ਕੁਝ ਹੋ ਜਾਂਦਾ।
ਗੁਰੂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਤੇ ਜਿਵੇਂ ਹੁਣ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਚੈਨਲਾਂ ਰਾਹੀਂ ਪੰਜਾਬ ਦੇ ਜੋ ਨੌਜਵਾਨ ਹੈਗੇ ਆ ਵੱਖ-ਵੱਖ ਧੰਦਿਆਂ ਨੂੰ ਲੈ ਕੇ ਹਾਈਲਾਈਟ ਹੋ ਰਹੇ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਗੱਲ ਚੱਲਦੀ ਸੀ ਵੀ ਪੰਜਾਬ ਦੇ ਨੌਜਵਾਨ ਕੰਮ ਨਹੀਂ ਕਰਦੇ, ਬਾਹਰ ਜਾ ਰਹੇ ਆ, ਪਰ ਹੁਣ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ ਤੇ ਚੰਗਾ ਵੀ ਲੱਗਦਾ ਵੀ ਕਿਰਤ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੇ ਅਸੀਂ ਅਜਿਹੇ ਇੱਕ ਨੌਜਵਾਨ ਦੀ ਕਹਾਣੀ ਤੁਹਾਡੇ ਸਾਹਮਣੇ ਰੱਖਾਂਗੇ, ਅੰਕਿਤ ਕੁਮਾਰ ਤੋਂ ਅੰਕਿਤ ਸਿੰਘ ਬਣੇ ਨੇ। ਦੋ ਚਾਰ ਗੱਲਾਂ ਉਹ ਵੀ ਕਰਾਂਗੇ ਵੀ ਉਹ ਅੰਕਿਤ ਕੁਮਾਰ ਤੋਂ ਅੰਕਿਤ ਸਿੰਘ ਕਿਵੇਂ ਬਣੇ, ਤੇ ਉਸ ਤੋਂ ਬਾਅਦ ਜੋ ਬਾਈ ਦਾ ਕੰਮ ਧੰਦਾ ਹੈਗਾ ਉਹ ਤੇ ਵੀ ਗੱਲਬਾਤ ਕਰਾਂਗੇ। ਬਾਈ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਜਿਵੇਂ ਮੈਂ ਕਿਹਾ ਵੀ ਸਾਨੂੰ ਪਤਾ ਲੱਗਿਆ ਸੀ ਵੀ ਤੁਸੀਂ ਪਹਿਲਾਂ ਅੰਕਿਤ ਕੁਮਾਰ ਸੀਗੇ, ਇਹ ਸਿੰਘ ਸਜਣ ਦੀ ਸਟੋਰੀ ਕਿਵੇਂ ਹੈ?
ਬਿਲਕੁਲ ਜੀ, ਬਿਲਕੁਲ। ਇਹ ਐਕਚੁਅਲੀ ਕਿ ਬਹੁਤ ਪਹਿਲਾਂ ਮੇਰਾ ਇੱਕ ਕੈਂਪ ਲੱਗਾ ਸੀਗਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਕੈਂਪ ਲੱਗਾ ਸੀ ਇੱਧਰੋਂ ਫਰੀਦਕੋਟ, ਮੁਕਤਸਰ, ਬਠਿੰਡਾ ਜ਼ੋਨ ਉਹਨਾਂ ਦਾ, ਉਹਨਾਂ ਦੀ ਜਿਹੜੀ ਸੰਸਥਾ ਉਹ ਚੱਲ ਰਹੀ ਹੈਗੀ ਹੈ ਨਾ।
ਅੱਛਾ
ਤੇ ਉਹ ਜਿਹੜਾ ਕੈਂਪ ਲੱਗਾ ਸੀ ਉਹ ਫਤਿਹਗੜ੍ਹ ਸਾਹਿਬ ਲੱਗਾ ਸੀਗਾ। ਤੇ ਉਹ ਫਤਿਹਗੜ੍ਹ ਸਾਹਿਬ ਦੇ ਦੌਰਾਨ ਕਿ ਜਦ ਮੇਰਾ ਕੈਂਪ ਲੱਗਿਆ, ਯਾਨੀ ਕਿ ਮੈਨੂੰ ਐ ਸੀਗਾ ਕਿ ਮੈਂ ਉੱਥੇ ਕੁਛ, ਮੈਂ ਤਾਂ ਬਸ ਇੰਜੋਏ ਕਰਨ ਜਾਣਾ ਕੈਂਪ ਦੇ ਉੱਤੇ।
ਅੱਛਾ, ਕਾਲਜ 'ਚ ਸੀਗੇ ਤੁਸੀਂ ਉਦੋਂ?
ਨਹੀਂ, ਮੈਂ ਕਾਲਜ ਦੇ ਵਿੱਚ ਨਹੀਂ ਸੀਗਾ, ਮੈਂ ਜਸਟ ਵੈਸੇ ਫਤਿਹਗੜ੍ਹ ਸਾਹਿਬ ਯਾਨੀ ਕਿ ਕੈਂਪ ਦੇ ਦੌਰਾਨ ਹੀ ਗਿਆ ਸੀ।
ਅੱਛਾ, ਵੈਸੇ
ਮੇਰਾ ਦੋਸਤ ਮੈਨੂੰ ਕਹਿੰਦਾ ਵੀ ਤੂੰ ਚੱਲ ਪੈ, ਮੈਂ ਕਿਹਾ ਚੱਲ ਠੀਕ ਹੈ ਮੈਂ ਜਾਊਂਗਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ ਨਾ।
ਹੂੰ
ਪਰ ਮੈਨੂੰ ਤਾਂ ਸੀ ਵੀ ਇੰਜੋਏ ਕਰਨ ਹੀ ਜਾਣਾ ਉੱਥੇ।
ਹੂੰ
ਤੇ ਉੱਥੇ ਇੱਕ ਚਲੋ ਮਹਾਰਾਜ ਨੇ ਇੰਨੀ ਕੁ ਬਖਸ਼ਿਸ਼ ਕੀਤੀ ਵੀ ਉੱਥੇ ਸਿੰਘਾਂ ਦੀਆਂ ਕੁਛ ਸਾਖੀਆਂ ਸੁਣੀਆਂ, ਕੁਛ ਵੀਡੀਓ ਕਲਿੱਪ ਸੁਣੀਆਂ, ਕੁਛ ਇਤਿਹਾਸ ਸੁਣੇ। ਸੋ ਮੈਨੂੰ ਲੱਗਿਆ ਵੀ ਮੈਂ ਜੋ ਪਹਿਲਾਂ ਕੁਛ ਕਰ ਰਿਹਾ ਸੀ ਉਹ ਗਲਤ ਸੀਗਾ, ਸੋ ਮੈਨੂੰ ਹੁਣ ਬੈਕ ਡਾਊਨ ਕਰਨਾ ਚਾਹੀਦਾ ਆਪਣਾ। ਤਾਂ ਮੈਂ ਬੈਕ ਆਇਆ ਤੇ ਮਹਾਰਾਜ ਨੇ ਤਰਸ ਕੀਤਾ ਤੇ ਅੱਜ ਮੈਂ ਤੁਹਾਡੇ ਸਾਹਮਣੇ।
ਅੱਛਾ ਅੱਛਾ ਵੀ ਇੱਕ ਕੈਂਪ ਨੇ ਜ਼ਿੰਦਗੀ ਬਦਲਤੀ ਹੈ।
ਹਾਂ, ਇੱਕ ਕੈਂਪ ਨੇ ਕਹਿ ਸਕਦੇ ਜ਼ਿੰਦਗੀ ਬਦਲਦੀ। ਉਸ ਤੋਂ ਬਾਅਦ ਠੀਕ ਹੈ ਮੈਂ ਕੈਂਪ ਬਹੁਤ ਲਗਾਏ ਹੈਗੇ, ਪਰ ਇੱਕ ਕੈਂਪ ਦੇ ਨਾਲ ਮੇਰੀ ਕਿ ਬਹੁਤ ਹੱਦ ਤੱਕ ਯਾਨੀ ਕਿ ਜ਼ਿੰਦਗੀ ਟੋਟਲੀ ਚੇਂਜ ਹੋ ਗਈ।
ਹੂੰ, ਜਦੋਂ ਤੁਸੀਂ ਕੈਂਪ ਤੋਂ ਆਏ ਘਰੇ ਤਾਂ ਬਦਲੇ ਹੋਏ ਸੀ ਗੱਲਾਂ ਬਾਤਾਂ ਘਰੇ ਹੈ ਸਾਰੀਆਂ।
ਹਾਂ ਬਿਲਕੁਲ ਬਿਲਕੁਲ ਬਦਲਿਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਦਲਿਆ ਹੋਇਆ ਸੀਗਾ।
ਅੱਛਾ,
ਉਸ ਦੇ ਵਿੱਚ ਕੈਂਪ ਦੇ ਵਿੱਚ ਇੱਕ ਚੀਜ਼ ਮੈਨੂੰ ਜਿਹੜੀ ਵਧੀਆ ਲੱਗਣੀ, ਉਸ ਦਿਨ ਇਹ ਹੋਇਆ ਵੀ ਕੈਂਪ ਤੋਂ ਬਾਅਦ ਤੇ ਅੱਜ ਤੱਕ ਵੀ ਮਹਾਰਾਜ ਨੇ ਇੰਨਾ ਕੁ ਤਰਸ ਕੀਤਾ ਵੀ ਆਪਣਾ ਯਾਨੀ ਕਿ ਚਲੋ ਆਪਾਂ ਜਿੰਨਾ ਕੁ ਨਿਤਨੇਮ ਕਰਦੇ ਆਪਾਂ ਨਿਭਾ ਰਹੇ ਹੈਗੇ, ਬਾਕੀ ਗੁਰੂ ਸਾਹਿਬ ਆਪਾਂ ਕੌਣ ਹੁੰਦੇ ਆ, ਗੁਰੂ ਸਾਹਿਬ ਆਪਣੇ ਆਪ ਨਿਭਾ ਲੈਂਦੇ ਹੈਗੇ। ਪਰ ਇਹ ਆ ਵੀ ਮੇਰਾ ਆਪਣਾ ਹਾਲੇ ਤੱਕ ਨਿਤਨੇਮ ਨਹੀਂ ਕਦੇ ਟੁੱਟਿਆ ਹੈਗਾ।
ਘਰੇ ਫਿਰ ਰਾਜੀ ਹੋ ਗਏ ਸਾਰੇ?
ਹਾਂਜੀ, ਮਹਾਰਾਜ ਦਾ ਥੋੜ੍ਹਾ ਬਹੁਤ ਠੀਕ ਆ, ਥੋੜ੍ਹਾ ਬਹੁਤ ਕਮੀਆਂ ਪੇਸ਼ੀਆਂ ਹੁੰਦੀਆਂ ਹੀ ਆ ਕਿਸੇ ਵੀ ਧਰਮ ਦੇ ਵਿੱਚ, ਉਹ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਚਾਰ ਭਾਂਡੇ ਹੋਣਗੇ ਤਾਂ ਖੜਕਣਗੇ ਸੀ, ਹਨਾ।
ਅੱਛਾ
ਤੇ ਮਹਾਰਾਜ ਨੇ ਤਰਸ ਕੀਤਾ, ਚਲੋ ਮੰਮਾ ਨੂੰ ਥੋੜ੍ਹਾ ਮਨਾਉਣ ਤੇ ਥੋੜ੍ਹਾ ਲੱਗਿਆ ਲੱਗਿਆ ਥੋੜ੍ਹਾ ਟਾਈਮ ਜ਼ਰੂਰ ਲੱਗਿਆ, ਘਰਦਿਆਂ ਨੂੰ, ਬਾਕੀ ਪਰਿਵਾਰ ਸਾਕ ਸੰਬੰਧੀਆਂ ਨੂੰ ਬੁਲਾਉਣ ਤੇ ਟਾਈਮ ਜ਼ਰੂਰ ਲੱਗਿਆ, ਪਰ ਚਲੋ ਲਾਸਟ ਕੀ ਹੋਇਆ ਕਿ ਉਹ ਮੰਨ ਗਏ।
ਅੱਛਾ
ਠੀਕ ਹੈ।
ਅੱਛਾ, ਮੰਨ ਗਏ।
ਹਾਂ, ਥੋੜ੍ਹਾ ਬਹੁਤ ਯਾਨੀ ਕਿ ਥੋੜ੍ਹੀ ਬਹੁਤ ਨਹੀਂ, ਥੋੜ੍ਹੀ ਮੈਨੂੰ ਲੱਗਦਾ ਕਿ ਮੇਰੀ ਥੋੜ੍ਹੀ ਨਾ ਜ਼ਿਆਦਾ ਹੋਈ, ਸੋ ਮੈਨੂੰ ਲੱਗਾ ਕਿ ਵੀ ਹਾਂ ਮੈਨੂੰ ਇਹ ਚੀਜ਼ ਲੈ ਲੈਣੀ ਚਾਹੀਦੀ, ਯਾਨੀ ਕਿ ਇੱਧਰਲੇ ਪਾਸੇ ਆ ਜਾਣਾ ਚਾਹੀਦਾ ਹੈ।
ਅੱਛਾ, ਤੇ ਚਲੋ ਜੇ ਕੋਈ ਕਸਟਮਰ ਆਉਂਦਾ ਤੁਸੀਂ ਨਾਲ ਨਾਲ ਕੰਮ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤਾਂ ਇਹਦੇ 'ਚ ਜਿਹੜਾ ਤੁਸੀਂ ਪਹਿਲਾਂ ਕੰਮ ਕੀ ਕਰਦੇ ਸੀਗੇ?
ਹੂੰ ਮੈਂ ਐਕਚੁਅਲੀ ਜੇ ਮੈਂ ਆਪਣੀ ਗੱਲ ਕਰਦਾ, ਮੈਂ ਇੱਕ ਮੈਡੀਕਲ, ਮੈਂ ਨਰਸਿੰਗ ਸਟਾਫ ਹੈਗਾ।
ਅੱਛਾ
ਮੈਂ ਨੀਅਰ ਅਬਾਊਟ ਸੋਲਾਂ ਤੋਂ ਸਤਾਰਾਂ ਸਾਲ ਮੈਂ ਨਰਸਿੰਗ ਪ੍ਰੋਫੈਸ਼ਨ 'ਚ ਕੰਮ ਕੀਤਾ ਹੈਗਾ।
ਅੱਛਾ।
ਬਠਿੰਡੇ ਤੋਂ ਟੌਪ ਹਸਪਤਾਲ ਜੌਬ ਕੀਤੀ ਹੈ, ਜਿਵੇਂ ਵਿੱਚੋਂ ਪ੍ਰੈਗਮਾ ਹਸਪੀਟਲ ਆ ਗਿਆ, Jindal heart, Pulse hospital, global hospital, Win care, Bombay gastro care, ਇਹਨਾਂ ਥਾਵਾਂ ਇਹਨਾਂ ਸਾਰੇ ਥਾਵਾਂ ਤੇ ਮੈਂ ਜੌਬ ਕੀਤੀ ਹੈਗੀ ਆ।
ਹੂੰ ਹੂੰ ਹੂੰ
ਤੇ ਮਹਾਰਾਜ ਦੀ ਤਰਸ ਸਦਕਾ ਵੀ ਹਾਂ ਉੱਥੇ ਮੇਰੇ ਜੌਬ ਨਾਲ ਮੇਰੇ ਰਿਲੇਸ਼ਨ ਵੀ ਅੱਛੇ ਬਣੇ ਹੈਗੇ। ਪਰ ਉੱਥੇ ਜਿਹੜਾ ਇੱਕ ਇੱਕ ਸੈਰੀਅਲ ਸੈਲਰੀ ਬੈਰੀਅਰ ਹੁੰਦਾ, ਉਹ ਮੈਨੂੰ ਕਿਤੇ ਲੱਗਿਆ ਵੀ ਹਾਂ ਬਈ ਪੰਦਰਾਂ ਸੋਲਾਂ ਹਜ਼ਾਰ ਤੋਂ ਜ਼ਿਆਦਾ ਵੱਧ ਨਹੀਂ ਸੀ। ਹੁਣ ਸੋਚੋ ਵੀ ਇੱਕ ਬੰਦੇ ਨੂੰ ਸੋਲਾਂ ਤੋਂ ਸਤਾਰਾਂ ਸਾਲ ਦਾ ਐਕਸਪੀਰੀਅੰਸ ਹੋਵੇ ਤੇ ਉਹ ਉੱਥੇ ਬੰਦਾ ਖੜਾ ਰਿਹਾ ਸੀ।
ਉੱਥੇ ਖੜਾ ਬੰਦਾ।
ਸੋ ਮੈਨੂੰ ਲੱਗਿਆ ਵੀ ਠੀਕ ਹੈ, ਮੇਰੇ ਡਾਕਟਰ ਨਾਲ ਰਿਲੇਸ਼ਨ ਅੱਛੇ ਸੀਗੇ, ਮੇਰਾ ਅੱਜ ਵੀ ਡਾਕਟਰ ਮੇਰਾ ਬਹੁਤ ਜ਼ਿਆਦਾ ਮੈਨੂੰ ਪਿਆਰ ਵੀ ਕਰਦੇ ਆ, ਸਤਿਕਾਰ ਕਰਦੇ ਮੇਰਾ। ਸੋ ਮੈਨੂੰ ਲੱਗਿਆ ਵੀ ਪਰ ਇੱਕ ਸੈਲਰੀ ਜਿਹੜਾ ਬੈਰੀਅਰ ਸੀ ਮੈਨੂੰ ਕਿਤੇ ਨਾ ਕਿਤੇ ਚੁੱਭ ਰਿਹਾ ਸੀ ਵੀ ਕੋਈ ਨਾ ਕੋਈ ਆਪਦਾ ਸੈਟਅਪ ਕੀਤਾ, ਕੋਈ ਨਾ ਕੋਈ ਆਪਦਾ ਸੈਟਅਪ ਕੀਤਾ ਜਾਵੇ। ਤੇ ਮਹਾਰਾਜ ਤਰਸ ਸਦਕਾ ਫਿਰ ਆਪਾਂ
ਵੈਸੇ ਡਾਕਟਰ ਤਾਂ ਬਾਈ ਪੈਸੇ ਬਹੁਤ ਕਮਾਉਂਦੇ ਆ।
ਡਾਕਟਰ ਪੈਸੇ ਕਮਾਉਂਦੇ ਜੀ, ਯਾਨੀ ਕਿ ਮੈਂ ਇੱਥੇ ਡਾਕਟਰਾਂ ਨੂੰ ਮਾੜਾ ਨਹੀਂ ਕਹੂੰਗਾ।
ਹੂੰ
ਆਪਾਂ ਇਹ ਚੀਜ਼ ਸਿਰਫ ਸਾਰੇ ਇਹ ਚੀਜ਼ ਸੋਚ ਲੈਂਦੇ ਹਾਂ ਬਈ ਡਾਕਟਰ ਤਾਂ ਲੁੱਟਦੇ ਬਹੁਤ ਹੈਗੇ, ਪਰ ਜਿਹੜਾ ਜਿਹੜਾ ਅੰਦਰ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ ਬਈ ਡਾਕਟਰ ਦੇ ਸਿਰ ਤੇ ਮਰੀਜ਼ਾਂ ਦੀਆਂ ਜਾਨਾਂ ਹੁੰਦੀਆਂ ਹੈਗੀਆਂ।
ਹੂੰ ਹੂੰ
ਇੱਥੇ ਕੋਈ ਆਪਣੇ ਪਿਓ ਨੂੰ ਹੱਥ ਨਹੀਂ ਪਾਉਂਦਾ, ਪਰ ਡਾਕਟਰ ਦੇ ਹੱਥਾਂ ਮਰੀਜ਼ਾਂ ਜਾਨਾਂ ਹੁੰਦੀਆਂ, ਹੈ ਨਾ।
ਹੂੰ
ਦੂਜੀ ਗੱਲ ਆਪਾਂ ਇਹ ਵੀ ਸੋਚੀਏ ਵੀ ਡਾਕਟਰ ਇੱਕ ਫੈਸਿਲਿਟੀ ਕਿੰਨੀ ਦੇ ਰਿਹਾ ਹੈਗਾ, ਉਹਦੇ ਵਿੱਚ ਏਸੀ ਵੀ ਹੁੰਦਾ, ਉਹਦੇ ਵਿੱਚ ਮਰੀਜ਼ ਨੂੰ ਹਰ ਇੱਕ ਤਰ੍ਹਾਂ ਦੀ ਕੇਅਰ ਵੀ ਹੁੰਦੀ ਹੈ, ਤਿੰਨ ਤੋਂ ਚਾਰ ਤਰ੍ਹਾਂ ਦੀ ਮਰੀਜ਼, ਤਿੰਨ ਤੋਂ ਚਾਰ ਟਾਈਮ ਮਰੀਜ਼ ਦੀ ਬੈੱਡਸ਼ੀਟ ਚੇਂਜ ਕੀਤੀ ਜਾਂਦੀ ਹੁੰਦੀ ਹੈਗੀ ਆ, ਉਹਨੂੰ ਵਾਸ਼ਰੂਮ ਗਾਣਾ, ਯਾਨੀ ਕਿ ਬਹੁਤ ਜੋ ਵੀ ਕੁਛ ਹੁੰਦਾ ਇੱਕ ਇੱਕ ਮਰੀਜ਼ ਨਾਲ ਜੋ ਵੀ ਕੁਛ ਆਪਾਂ ਕਰ ਸਕਦੇ, ਸੇਵਾ ਵੱਧ ਤੋਂ ਵੱਧ ਦੇ ਸਕਦੇ ਹਾਂ, ਉਹ ਬੰਦਾ ਦੇਣ ਦੀ ਕੋਸ਼ਿਸ਼ ਕਰਦਾ ਹੈ ਨਾ।
ਬਹੁਤ। ਹੂੰ
ਫਿਰ ਚੌਵੀ ਆਵਰ ਉੱਥੇ ਸਰਵਿਸ ਦੇਣਾ ਹੈ ਨਾ, ਡਾਕਟਰ ਨੂੰ ਡੇਢ ਵਜੇ ਫੋਨ ਲਗਾਉਣਾ, ਦੋ ਵਜੇ ਫੋਨ ਲਾਉਂਦਾ, ਬੰਦੇ ਪਹਿਲੇ ਰਿੰਗ ਤੇ ਫੋਨ ਚੱਕਣਾ ਹੁੰਦਾ, ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਡਾਕਟਰਾਂ ਪ੍ਰਤੀ, ਹੈ ਨਾ। ਪਰ ਇਹ ਆ ਵੀ ਲੋਕ ਅੱਜ ਕੱਲ੍ਹ ਜੋ ਪੇਸ਼ਾ ਲੋਕਾਂ ਨੂੰ ਦਿਖਾਇਆ ਜਾ ਰਿਹਾ ਵੀ ਡਾਕਟਰ ਉਹ ਹੁੰਦੇ ਆ, ਡਾਕਟਰ ਆਹ ਹੁੰਦੇ ਆ, ਨਹੀਂ।
ਹੂੰ
ਮੇਰਾ ਐਕਸਪੀਰੀਅੰਸ ਜਿਹੜਾ ਸੋਲਾਂ ਸਾਲ ਦਾ ਸਤਾਰਾਂ ਸਾਲ ਦਾ ਐਕਸਪੀਰੀਅੰਸ ਹੈ ਬਹੁਤ ਵਧੀਆ ਡਾਕਟਰਾਂ ਨਾਲ।
ਅੱਛਾ।
ਡਾਕਟਰ ਸਾਰੇ ਮਾੜੇ ਨਹੀਂ ਹੁੰਦੇ ਤੇ ਸਰ ਠੀਕ ਹੈ ਸਾਰੇ ਚੰਗੇ ਨਹੀਂ ਹੁੰਦੇ, ਪਰ ਡਾਕਟਰ ਸਾਰੇ ਮਾੜੇ ਵੀ ਨਹੀਂ ਹੁੰਦੇ, ਹੈ ਨਾ। ਕੁਛ ਕੁ ਡਾਕਟਰਾਂ ਕਰਕੇ ਸਾਰੇ ਡਾਕਟਰਾਂ ਨੂੰ ਆਪਾਂ ਖਰਾਬ ਨਹੀਂ ਕਰ ਸਕਦੇ, ਮੇਰਾ ਅਕੋਰਡਿੰਗ ਇਹ ਹੈਗਾ ਜੀ।
ਹੂੰ ਹੂੰ ਉਹ ਵਧਾ ਸਕਦੇ ਹੁੰਦੇ ਸੈਲਰੀ ਤਾਂ।
ਹਾਂ, ਸੈਲਰੀ ਵਧਾ ਸਕਦੇ ਹੁੰਦੇ ਜੀ, ਹਾਂ, ਪਰ ਇਹ ਵੀ ਯਾਨੀ ਕਿ ਠੀਕ ਹੈ ਉੱਥੇ ਜਿਹੜੀ ਸੈਲਰੀ ਹੈ ਪੰਜ ਸੌ ਹਜ਼ਾਰ ਰੁਪਏ ਵੱਧ ਜਾਣੀ ਕਦੀ ਕਦੀ।
ਹੂੰ
ਹੁਣ ਜੇ ਮੈਂ ਆਪਣੀ ਗੱਲ ਕਰਦਾ, ਮੈਂ ਪੱਚੀ ਸੌ ਰੁਪਏ ਤੋਂ ਸਟਾਰਟਿੰਗ ਕੀਤੀ ਸੀ ਆਪਣੀ।
ਹੂੰ
ਜੇ ਮੈਂ ਆਪਣੀ ਵੈਸੇ ਗੱਲ ਕਰਦਾ, ਮੈਂ ਸਿਰਫ ਹਜ਼ਾਰ ਰੁਪਏ ਤੋਂ ਪੰਜ ਸੌ ਰੁਪਏ ਤੋਂ ਸਟਾਰਟ ਕੀਤਾ ਸੀਗਾ। ਉਦੋਂ ਮੈਡੀਕਲ ਸਟੋਰ ਤੇ ਜੌਬ ਕਰਦਾ ਹੁੰਦਾ ਸੀਗਾ।
ਹੂੰ ਹੂੰ
ਮੈਡੀਕਲ ਸਟੋਰ ਤੋਂ ਜੌਬ ਕਰਨ ਤੋਂ ਬਾਅਦ ਚਲੋ ਮਹਾਰਾਜ ਨੇ ਤਰਸ ਕੀਤਾ, ਦੋ ਤਿੰਨ ਸਾਲ ਮੈਡੀਕਲ ਸਟੋਰ ਤੇ ਲਾਏ, ਉੱਥੇ ਮੇਰੀ ਹਜ਼ਾਰ ਰੁਪਏ ਸੈਲਰੀ ਹੋ ਗਈ, ਠੀਕ ਹੈ।
ਹੂੰ
ਫਿਰ ਹਸਪਤਾਲਾਂ 'ਚ ਗਏ, ਪੱਚੀ ਸੌ ਰੁਪਏ ਸੈਲਰੀ ਸਟਾਰਟ ਹੋਈ, ਫਿਰ ਪੱਚੀ ਸੌ ਤੋਂ ਪੱਚੀ ਸੌ ਤੋਂ ਆਂਦਾ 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 ਪੰਦਰਾਂ ਸੋਲਾਂ ਹਜ਼ਾਰ ਤੱਕ ਮੈਂ ਜਾ ਵੜਿਆ ਸੀਗਾ ਫਿਰ।
ਹੂੰ ਅੱਛਾ, ਤੇ ਫਿਰ ਜਦੋਂ ਇਹ ਤੁਸੀਂ ਛੱਡਦੇ ਹੋ ਕੰਮ ਇੱਕ ਲੰਮਾ ਸਮਾਂ, ਤੁਸੀਂ ਕੋਈ ਵੀ ਕੰਮ ਡੇਢ ਦਹਾਕੇ ਦੇ ਹਿਸਾਬ ਨਾਲ ਆਪਾਂ ਪੰਦਰਾਂ ਸਾਲ ਸਤਾਰਾਂ ਸਾਲ ਹੋ ਗਏ, ਤਾਂ ਜੋ ਕੰਮ ਛੱਡਦੇ ਹੋ ਤਾਂ ਫਿਰ ਇੱਕੋਦਮ ਇਹ ਚੀਜ਼ ਕਿਵੇਂ ਸੋਚਦੇ ਹੋ?
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹ ਔਖਾ ਹੈ, ਕੰਮ 'ਚ ਵੀ ਬਹੁਤ ਜ਼ਿਆਦਾ ਫਰਕ ਹੈਗਾ
ਹਾਂ ਹਾਂ, ਮੈਨੂੰ ਇਸ ਚੀਜ਼ ਦਾ ਦਿੱਕਤ ਤਾਂ ਜ਼ਰੂਰ ਜ਼ਰੂਰ ਥੋੜ੍ਹੀ ਆਈ, ਯਾਨੀ ਕਿ ਮੈਂ ਇਹ ਚੀਜ਼ ਕਹੂੰਗਾ ਵੀ ਵੀਹ ਫਰਵਰੀ ਨੂੰ ਆਪਾਂ ਇਹ ਕੰਮ ਸਟਾਰਟ ਕੀਤਾ ਸੀਗਾ, ਇਸੇ ਸਾਲ ਵੀਹ ਫਰਵਰੀ ਨੂੰ ਆਪਾਂ ਕੰਮ ਸਟਾਰਟ, ਵੀਹ ਫਰਵਰੀ ਤੋਂ ਲੈ ਕੇ ਅੱਜ ਤੱਕ ਵੀ ਮੈਨੂੰ ਸਿਰਫ ਸਾਰਾ ਸੁਪਨਾ ਹੀ ਲੱਗੀ ਜਾਂਦਾ, ਕਿਉਂਕਿ ਮੈਨੂੰ ਸੋਲਾਂ ਸਤਾਰਾਂ ਸਾਲ ਮੈਨੂੰ ਅੱਜ ਵੀ ਯਾਦ ਹੈ, ਮੈਂ ਟੀ- ਮੈਂ ਰਾਤ ਨੂੰ ਵੀ ਬੈਠਾ ਬੈਠਾ ਕਦੀ ਟੀਕੇ ਦੀ ਪ੍ਰੈਕਟਿਸ ਕਰਾਂ, ਮੈਂ ਟੀਕੇ ਲਾਣੇ ਤਾਂ ਪਤਾ ਨਹੀਂ।
ਐਸੇ ਸਾਲ। ਹੂੰ
ਸੋ ਮੈਨੂੰ ਇਹ ਯਾਰ ਮੈਂ ਉਹ ਉਹ ਵੀ ਕੰਮ ਨਹੀਂ ਛੱਡ, ਠੀਕ ਹੈ ਮੈਂ ਮੈਡੀਕਲ ਲਾਈਨ ਜ਼ਰੂਰ ਛੱਡਤਾ, ਪਰ ਮੈਡੀਕਲ ਲਾਈਨ ਨੇ ਮੈਨੂੰ ਕਦੇ ਹਾਲੇ ਤੱਕ ਨਹੀਂ ਛੱਡਿਆ, ਕਿਉਂਕਿ ਡਾਕਟਰਾਂ ਨਾਲ ਰਿਲੇਸ਼ਨ ਮੇਰੇ ਬਹੁਤ ਸ਼ੁਰੂ ਤੋਂ ਹੀ ਅੱਛੇ ਰਹੇ ਹੈਗੇ।
ਹਾਂ ਅੱਛਾ। ਹੂੰ
ਈਵਨ ਕਿ ਅੱਜ ਤੱਕ ਹੀ ਮੇਰਾ ਯਾਨੀ ਕਿ ਮੈਨੂੰ ਖੁਸ਼ੀ ਹੈ, ਮੈਨੂੰ ਇਸ ਦੇ ਮਾਣ ਵਾਲੀ ਗੱਲ ਹੈ ਕਿ ਮੈਨੂੰ ਆਪਣੇ ਲਈ ਕਿ ਮੈਂ ਇੱਕ ਫੋਨ ਕਰਦਾ ਮੇਰਾ ਕੰਮ ਹੋ ਜਾਂਦਾ, ਕਿਸੇ ਮਰੀਜ਼ ਨੂੰ ਦਿਖਾਣਾ ਮੇਰਾ ਇੱਕ ਫੋਨ ਤੇ ਮੇਰਾ ਕੰਮ ਹੋ ਜਾਂਦਾ ਹੁੰਦਾ। ਠੀਕ ਹੈ, ਮੈਨੂੰ ਇਸ ਚੀਜ਼ ਤੋਂ ਬਹੁਤ ਜ਼ਿਆਦਾ ਖੁਸ਼ੀ ਹੈ। ਠੀਕ ਹੈ, ਮੇਰਾ ਐਕਸਪੀਰੀਅੰਸ ਕੰਮ ਹੋਇਆ, ਠੀਕ ਹੈ, ਇੱਕ ਸੈਲਰੀ ਹੋ ਸਕਦਾ ਹੈਗਾ, ਕਿਸੇ ਲਈ ਵੀ ਹੋ ਸਕਦਾ ਹੁੰਦਾ ਹੈ, ਪਰ ਆਪ ਦਾ ਠੀਕ ਹੈ, ਪਰ ਇਹ ਪਰ ਆਪਾਂ ਉਸ ਪੇਸ਼ੇ ਨੂੰ ਗਲਤ ਕਹਿ ਦਈਏ, ਉਹ ਪੇਸ਼ਾ ਗਲਤ ਨਹੀਂ ਹੋ ਸਕਦਾ।
ਬਸ ਇੱਜ਼ਤ ਬਣਦੀ ਹੈ ਜੇ ਤੁਸੀਂ ਇਮਾਨਦਾਰੀ ਨਾਲ ਗੱਲ ਕੰਮ ਕਰਦੇ ਹੋ, ਇੱਜ਼ਤ ਬਣਦੀ।
ਇੱਜ਼ਤ ਬਣਦੀ ਸੀ, ਬਿਲਕੁਲ ਬਿਲਕੁਲ, ਇੱਜ਼ਤ ਇੱਜ਼ਤ ਬਹੁਤ ਬਣਦੀ ਹੈ ਜੀ, ਬਹੁਤ, ਯਾਨੀ ਕਿ ਜਿਹੜੇ ਆਪਣੇ ਮਰੀਜ਼ ਹੁੰਦੇ ਆਪਣੇ ਬਹੁਤ ਜ਼ਿਆਦਾ ਰਿਸਪੈਕਟ ਕਰ ਕਰਕੇ ਜਾਂਦੇ ਆ, ਮਾਣ ਤਾਣ ਵੀ ਪੂਰਾ ਕਰਕੇ ਜਾਂਦੇ ਆ, ਬੜਾ ਰਿਸਪੈਕਟ ਉੱਥੇ ਬਜ਼ੁਰਗਾਂ ਤੋਂ ਬਹੁਤ ਸਿੱਖਣ ਨੂੰ ਮਿਲ ਜਾਂਦਾ ਹੁੰਦਾ ਆਪਾਂ ਨੂੰ।
ਹੂੰ
ਤੇ ਉਹ ਇਹ ਚੀਜ਼ ਮੈਨੂੰ ਕਿਤੇ ਹੈ, ਪਰ ਮੈਂ ਯਾਨੀ ਕਿ ਇੱਥੇ ਸਿਰਫ ਮੁੱਕਦੀ ਗੱਲ ਇਹ ਹੈ ਕਿ ਆਪਾਂ ਡਾਕਟਰਾਂ ਨੂੰ ਜਾਂ ਉਹ ਪੇਸ਼ੈਂਟ ਨੂੰ ਮੈਂ ਗਲਤ ਨਹੀਂ ਕਹੂੰਗਾ।
ਹੂੰ
ਠੀਕ ਹੈ, ਆਪਣਾ ਚੋਇਸ ਕਰਨਾ ਪੇਸ਼ਾ ਆਪਣਾ ਫਰਜ਼ ਹੁੰਦਾ ਜਾਂ ਆਪਣਾ ਇੱਕ ਹੱਕ ਹੁੰਦਾ ਹੈਗਾ।
ਇਹੀ ਚੁਣਨ ਦਾ ਫਿਰ ਕੀ ਆ ਰਿਹਾ ਕਾਰਨ?
ਇਹੀ ਚੁਣਦੇ ਇਹੀ ਸੀ ਬਈ ਯਾਨੀ ਕਿ ਅੱਜ ਕੱਲ੍ਹ ਦੇਖ ਰਹੇ ਸੀ ਵੀ ਜਿਵੇਂ ਯਾਨੀ ਕਿ ਜਿਵੇਂ ਪ੍ਰਵਾਸੀ ਕਹਿ ਲਈਏ ਜਾਂ ਬਈਏ ਕਹਿ ਲਈਏ, ਉਹਦੇ ਵਿੱਚ ਇਹ ਸੀਗਾ ਵੀ ਸਾਰੇ ਦੇ ਸਾਰੇ ਆਪਾਂ ਮੈਂ ਖੁਦ ਮੈਂ ਖਾਂਦਾ ਖਾਣ ਪੀਣ ਜਾ ਵੜਦਾ ਸੀ, ਉਹ ਇੱਕੋ ਤੇਲ ਨੂੰ ਵਾਰ-ਵਾਰ ਕੜਾਹੀ 'ਚ ਰਾੜ ਰਾੜ ਕੇ ਬਰਗਰਾਂ ਦੇਈ ਜਾਣਾ, ਕਿਸੇ ਨੇ ਕੁਛ ਬਣਾ ਬਣਾ ਦੇਈ ਜਾਣਾ, ਕਿਸੇ ਨੂੰ ਬੜਾ ਬਣਾ, ਯਾਨੀ ਕਿ ਇਹ ਚੀਜ਼ ਮੈਨੂੰ ਕਿਤੇ ਕਦੇ ਯਾਰ ਸਫਾਈ ਹੈ ਨਹੀਂ। ਈਵਨ ਕਿ ਮੇਰਾ ਇੱਕ ਦੋਸਤ ਦਸ ਮਿੰਟ ਪਹਿਲਾਂ ਤਾਂ ਮੇਰਾ ਦੋਸਤ ਇੱਕ ਬੈਠਾ ਸੀਗਾ, ਉਹ ਤੇ ਮੈਂ ਇੱਕ ਵਾਰੀ ਬਰਗਰ ਖਾਣ ਗਏ ਸੀਗੇ, ਉਹਨੇ ਬਰਗਰ ਨੇ ਯਾਨੀ ਕਿ ਇੱਕੋ ਤੇਲ 'ਚ ਪਤਾ ਨਹੀਂ ਕਿੰਨੇ ਬਰਗਰ ਕੱਢਤੇ। ਸੋ ਮੈਨੂੰ ਕਿਤੇ ਨਾ ਕਿਤੇ ਲੱਗਿਆ ਬਈ ਆਪਾਂ ਮਹਾਰਾਜ ਕਿਰਪਾ ਕਰਨ ਵੀ ਆਪਾਂ ਬੰਦੇ ਨੂੰ ਵਧੀਆ ਖਵਾਈਏ, ਠੀਕ ਹੈ, ਤਾਂ ਜੋ ਯਾਨੀ ਕਿ ਕੰਮ ਵਧੀਆ ਕਰਕੇ ਦਿਖਾਈਏ ਤਾਂ ਲੋਕ ਆਪਣੇ ਆਪਣੇ ਆਪ ਆਪਣੇ ਕੋਲ ਜੁੜ ਜਾਣਗੇ।
ਹੂੰ
ਹੁਣ ਪ੍ਰਵਾਸੀ ਕੀ ਕਰੇ, ਪ੍ਰਵਾਸੀ ਤੇ ਪੈਸਾ ਕਮਾਉਣ ਹੀ ਆਏ ਨਾ, ਤੇ ਪ੍ਰਵਾਸੀਆਂ ਨੂੰ ਪ੍ਰਵਾਸੀਆਂ ਦੇ ਨਾਲ ਦਾ ਕੰਮ ਕਰਕੇ ਦੇਣ, ਉਹ ਆਪਣੇ ਆਪ ਚਲੇ ਜਾਣਗੇ, ਉਹਨਾਂ ਨੂੰ ਕੱਢੋ ਨਾ।
ਹੂੰ ਹੂੰ
ਪਰ ਜਦੋਂ ਆਪਾਂ ਉਹਦੇ ਨਾਲ ਦੇ ਬਰਾਬਰ ਉਹਨਾਂ ਕੰਮ ਵਧੀਆ ਕੰਮ ਦੇਣ ਲੱਗੇ, ਉਹ ਆਪਣੇ ਆਪ ਹੀ ਚਲੇ ਜਾਣਗੇ, ਉਹਨਾਂ ਨੂੰ ਕੱਢਣ ਦੀ ਲੋੜ ਹੀ ਨਹੀਂ ਪੈਣੀ। ਉਹ ਕੰਮ ਦੀ ਭਾਲ ਚ ਆਏ ਸੀ, ਕੰਮ ਦੀ ਭਾਲ ਕਿਤੇ ਹੋਰ ਚਲੇ ਜਾਣਗੇ।
ਹੂੰ ਹੂੰ ਇਹਦੇ ਕਰਕੇ ਵੀ ਕਿਤੇ ਨਾ ਕਿਤੇ ਪਹਿਲਾਂ ਨਾਕਾਮੀ ਪੰਜਾਬੀਆਂ ਦੀ ਵੀ ਰਹੀ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਕਿਉਂ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਕਿਰਤ ਕਰੋ, ਪਹਿਲਾ ਸ਼ਬਦ ਇਹੀ ਹੈ, ਤਾਂ ਉਹਨਾਂ ਨੇ ਕਿਰਤ ਦੂਰੀ ਬਣਾਈ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿਰਤ ਕਰੋ ਨਾਮ ਜਪੋ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹ ਕੰਮ ਹੁਣ ਪਿੱਛੇ ਜਿਵੇਂ ਆਪਾਂ ਭੂਮਿਕਾ 'ਚ ਵੀ ਗੱਲ ਕਹੀ ਹੈ ਵੀ ਇਹ ਕੰਮ ਜਿਹੜੇ ਫਾਸਟ ਫੂਡ ਦਾ ਹੋਵੇ, ਹੋਰ ਰੇਹੜੀਆਂ ਦਾ ਹੋਵੇ, ਉਹ ਪੰਜਾਬੀ ਹੁਣ ਕਰਨ ਲੱਗੇ ਆ।
ਹਾਂਜੀ, ਹੂੰ,
ਪਹਿਲਾਂ ਸੰਗ ਮੰਨਦੇ ਜਾਂ ਗਿਆਨ ਦੀ ਘਾਟ ਸੀ ਜਾਂ ਹੋਰ, ਤੇ ਹੁਣ ਇੱਥੇ ਫਿਰ ਰੂਟੀਨ ਕਿਵੇਂ ਰਹਿੰਦਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਹਾਂਜੀ, ਬਾਹਰੋਂ ਦਾ ਤਰਸਿਆ ਜੀ, ਰੂਟੀਨ ਬਹੁਤ ਵਧੀਆ ਹੈਗਾ। ਆਪਾਂ ਨੀਅਰ ਅਬਾਊਟ ਚਾਰ ਕੁ ਵਜੇ ਆਏ ਹੁੰਦੇ ਹੈਗੇ, ਸੈਟਰਡੇ ਸੰਡੇ ਆਪਾਂ ਨੀਅਰ ਅਬਾਊਟ ਇੱਕ ਦੋ ਵਜੇ ਵੀ ਆਏ ਹੁੰਦੇ, ਕਿਉਂਕਿ ਸੈਟਰਡੇ ਸੰਡੇ ਥੋੜ੍ਹਾ ਛੁੱਟੀ ਹੁੰਦੀ ਹੈ, ਲੋਕ ਆਉਣ ਜਾਣ ਆਪਣੇ ਕੋਲ ਵਧੀਆ ਹੋ ਜਾਂਦਾ ਹੁੰਦਾ ਹੈਗਾ।
ਅੱਛਾ। ਹੂੰ
ਪਰ ਇਹ ਵੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਆਪਾਂ ਚਾਰ ਤੋਂ ਲੈ ਕੇ ਦਸ ਵਜੇ ਤੱਕ ਇੱਥੇ ਹੁੰਦੇ ਹਾਂ ਜੀ।
ਅੱਛਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਰ ਜਿਵੇਂ ਹੁਣ ਆਪਾਂ ਕੁਝ ਚੀਜ਼ਾਂ ਨੂੰ ਬਣਾਉਣਾ ਹੁੰਦਾ ਤਾਂ ਫਿਰ ਕੋਈ ਟ੍ਰੇਨਿੰਗ ਸਿੱਖਦੇ ਆ, ਉਹਦਾ ਫਿਰ ਕਿਵੇਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਕਿਉਂਕਿ ਟ੍ਰੇਨਿੰਗ ਤੋਂ ਬਿਨਾਂ ਤਾਂ ਆਪਾਂ ਨੂੰ ਕੁਛ ਆ ਹੀ ਨਹੀਂ ਸਕਦਾ ਜੀ। ਸੋ ਇਸ ਰਿਗਾਰਡਿੰਗ ਮੈਨੂੰ ਇਹ ਸੀ ਕਿ ਜਦੋਂ ਮੈਂ ਹਸਪਤਾਲ ਛੱਡਤਾ ਸੀਗਾ, ਹਸਪਤਾਲ ਛੱਡਣ ਤੋਂ ਬਾਅਦ ਹਸਪਤਾਲ ਛੱਡਿਆ ਨਹੀਂ ਸੀ, ਮੇਰੇ ਮੰਮਾ ਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ।
ਮਾਤਾ ਦੇ ਐਕਸੀਡੈਂਟ ਹੋਣ ਕਰਕੇ ਮਾਤਾ ਦਾ ਚੂਲਾ ਟੁੱਟ ਗਿਆ। ਉਹਨਾਂ ਦਿਨਾਂ 'ਚ ਮੈਨੂੰ ਛੁੱਟੀਆਂ ਕਾਫੀ ਲੈਣੀਆਂ ਪਈਆਂ, ਠੀਕ ਹੈ, ਕੁਛ ਛੁੱਟੀਆਂ ਕਾਫੀ ਲੈਣੀਆਂ ਪਈਆਂ। ਤੇ ਫਿਰ ਮੇਰਾ ਮਨ ਇਹ ਸੀ ਵੀ ਮੈਂ ਕੁਛ ਨਾ ਕੁਛ ਆਪਦਾ ਸੈਟਅਪ ਕਰ ਲਾਂ। ਤੇ ਇੱਕ ਬਾਹਰੋਂ ਵੀਰ ਹੈ ਕੈਲੀਫੋਰਨੀਆ ਤੋਂ, ਹਰਪ੍ਰੀਤ ਵੀਰ ਹੈਗਾ, ਉਹਨੇ ਮੇਰਾ ਬੜਾ ਸਾਥ ਦਿੱਤਾ ਇਸ ਕੰਮ ਦੇ ਵਿੱਚ। ਉਹਨੇ ਮੈਨੂੰ ਕਿਹਾ ਵੀ ਅੰਕਿਤ ਵੀਰੇ, ਤੂੰ ਅਗਰ ਕੰਮ ਸਿੱਖਣਾ ਚਾਹਵੇਂਗਾ ਤਾਂ ਅਸੀਂ ਤੇਰਾ ਹੈਲਪ ਕਰ ਦੇਵਾਂਗੇ। ਵੀ ਮੈਂ ਕਿਹਾ ਵੀਰੇ ਮੈਂ ਕੰਮ ਤਾਂ ਸਿੱਖ ਲਊ, ਪਰ ਮੈਨੂੰ ਸੈਲਰੀ ਜ਼ਰੂਰ ਚਾਹੀਦੀ ਹੈਗੀ ਆ।
ਹੂੰ
ਫਿਰ ਕਹਿੰਦਾ ਵੀਰੇ ਤੈਨੂੰ ਸੈਲਰੀ ਕਿੰਨੀ ਕੁ ਚਾਹੀਦੀ ਹੈ? ਮੈਂ ਕਿਹਾ ਵੀਰੇ ਇੱਕ ਆਪਾਂ ਨੂੰ ਘਰ ਦਾ ਖਰਚਾ ਚਲਾਉਣਾ ਚਾਹੀਦਾ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਦਾ।
ਬਿਲਕੁਲ। ਹੂੰ
ਫਿਰ ਉਹ ਕਹਿੰਦਾ ਵੀਰੇ ਫਿਰ ਵੀ ਨੀਅਰ ਅਬਾਊਟ ਦੱਸੋ ਤੁਸੀਂ। ਮੈਂ ਉਹਨੂੰ ਕਿਹਾ ਵੀਰੇ ਮੈਨੂੰ ਕਮ ਸੇ ਕਮ ਮਹੀਨੇ ਦਾ ਦਸ ਹਜ਼ਾਰ ਚਾਹੀਦਾ ਆਪਣਾ ਘਰ ਚਲਾਉਣ ਲਈ।
ਹੂੰ
ਕਹਿੰਦਾ ਵੀਰੇ ਕੋਈ ਚੱਕਰ ਵਾਲੀ ਗੱਲ ਨਹੀਂ, ਮੈਨੂੰ ਤੂੰ ਦਸ ਹਜ਼ਾਰ ਰੁਪਇਆ ਮੇਰੇ ਤੋਂ ਲੈ ਲੈ, ਤੂੰ ਤੂੰ ਦੋ ਤੋਂ ਤਿੰਨ ਮਹੀਨੇ ਕੰਮ ਸਿੱਖ। ਫਿਰ ਯਾਨੀ ਕਿ ਟ੍ਰੇਨਿੰਗ ਕਰ ਲੈ ਨਾਲ।
ਵੀ ਟ੍ਰੇਨਿੰਗ ਕਰ ਲਾ ਨਾਲ। ਹੂੰ
ਹੁਣ ਮੈਨੂੰ ਇਸ ਚੀਜ਼ ਦੀ ਖੁਸ਼ੀ, ਆਪਾਂ ਨੂੰ ਆਪਾਂ ਸਾਰੇ ਤੁਸੀਂ ਮੈਂ ਜਾਂ ਕੋਈ ਵੀ ਵੀਰ ਭੈਣ ਆਪਾਂ ਜੀ ਰਹੇ ਕਿਸੇ ਲਈ ਜੀ ਰਹੇ, ਆਪਣੇ ਪਰਿਵਾਰ ਲਈ ਜੀ ਰਹੇ ਹੈਗੇ। ਜਦੋਂ ਆਪਣਾ ਪਰਿਵਾਰ ਦਾ ਆਪਾਂ ਨੂੰ ਪਤਾ ਵੀ ਆਪਾਂ ਕੰਮ ਵੀ ਸਿੱਖ ਰਹੇ ਹਾਂ ਤੇ ਆਪਣਾ ਪਰਿਵਾਰ ਵੀ ਆਪਾਂ ਨੂੰ ਕੋਈ ਚਲਾ ਰਿਹਾ ਹੈਗਾ, ਠੀਕ ਹੈ, ਕੋਈ ਆਪਾਂ ਨੂੰ ਬੈਕਅਪ ਬੈਕਅਪ ਦੇ ਵਿੱਚ ਸੌਖਾ ਹੋ ਜਾਂਦਾ ਹੁੰਦਾ, ਠੀਕ ਹੈ।
ਹੂੰ ਹਾਂ ਬਿਲਕੁਲ, ਸੌਖਾ ਹੋ ਜਾਂਦਾ। ਹੂੰ
ਨਾਲੇ ਉਹ ਵੀਰੇ ਨੇ ਆਪਣੀ ਹੈਲਪ ਕੀਤੀ, ਨਾਲੇ ਉਹ ਜਾਣੀ ਕਿ ਇੱਕ ਦਸ ਹਜ਼ਾਰ ਰੁਪਇਆ ਹਰ ਮਹੀਨੇ ਆਪਣੇ ਕੋਲ ਆਉਂਦਾ ਰਿਹਾ, ਆਪਣਾ ਕਿਰਤ ਵੀ ਚੱਲੀ ਗਈ, ਆਪਾਂ ਕੰਮ ਵੀ ਸਿੱਖੇ ਗਏ ਤੇ ਕੰਮ ਸਿੱਖਣ ਤੋਂ ਬਾਅਦ ਆਪਾਂ ਇੱਥੇ ਆ ਗਏ।
ਹਾਂ ਬਿਲਕੁਲ। ਹੂੰ ਅੱਛਾ, ਤੇ ਹੁਣ ਕਿਵੇਂ ਰਿਸਪੌਂਸ ਆ ਲੋਕਾਂ ਦਾ?
ਹਾਂਜੀ, ਮਹਾਰਾਜ ਦਾ ਬਹੁਤ ਸ਼ੁਕਰ ਹੈ ਜੀ।
ਹੂੰ
ਮੈਨੂੰ ਜਿਹੜਾ ਹਰਪ੍ਰੀਤ ਵੀਰੇ ਦੀ ਮੈਂ ਗੱਲ ਕੈਲੀਫੋਰਨੀਆ ਵਾਲੇ ਵੀਰੇ ਦੀ ਗੱਲ ਕਰਨਾ ਚਾਹੁੰਦਾ, ਉਹਨੇ ਮੈਨੂੰ ਗੁਰਸੇਵਕ ਸਿੰਘ ਭਾਣੇ ਵੀਰੇ ਨਾਲ ਮਿਲਾਇਆ ਸੀਗਾ, ਫਰੀਦਕੋਟ ਤੋਂ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਠੀਕ ਹੈ।
ਹੂੰ ਅੱਛਾ, ਠੀਕ ਹੈ।
ਮੈਂ ਉਹਨਾਂ ਨਾਲ ਮਿਲਿਆ ਸੀ, ਉੱਥੇ ਮੈਂ ਫਿਰ ਕੰਮ ਸਿੱਖਿਆ, ਦੋ ਤੋਂ ਤਿੰਨ ਮਹੀਨੇ ਕੰਮ ਡੇਲੀ ਬਠਿੰਡੇ ਤੋਂ ਅਪ ਡਾਊਨ ਕਰਦਾ ਸੀਗਾ ਤੇ ਉੱਥੇ ਕੰਮ ਸਿੱਖਿਆ, ਤਿੰਨ ਤਿੰਨ ਕੁ ਮਹੀਨੇ, ਦੋ ਢਾਈ ਤੋਂ ਤਿੰਨ ਮਹੀਨੇ ਲਗਾਏ।
ਅੱਛਾ।
ਫਿਰ ਮਹਾਰਾਜ ਨੇ ਤਰਸ ਕੀਤਾ, ਚਲੋ ਵੀਰਾਂ ਭੈਣਾਂ ਦਾ ਬਹੁਤ ਹੈਲਪ ਕੀਤੀ। ਯਾਨੀ ਕਿ ਇਹ ਵੈਸੇ ਮੈਂ ਜਿਵੇਂ ਕਹਾਂ ਇਸ 'ਚ ਕੋਈ ਅਤਕਥਨੀ ਨਹੀਂ ਹੋਊਗੀ ਬਈ ਇਹ ਜਿਹੜੀ ਸਾਰੀ ਕਾਰਟ ਮੇਰੀ ਨਹੀਂ ਹੈ, ਇਹ ਸਾਰੀ ਗੁਰੂ ਸਾਹਿਬ ਦੀ ਹੈ, ਕਿਉਂਕਿ ਗੁਰੂ ਸਾਹਿਬ ਦਾ ਇੱਥੇ ਦਸਵੰਧ ਬਹੁਤ ਜ਼ਿਆਦਾ ਲੱਗਿਆ ਹੈਗਾ।
ਅੱਛਾ।
ਮੈਂ ਉਹ ਹਰ ਇੱਕ ਬੰਦੇ ਜਿਹਨੇ ਮੈਨੂੰ ਦਸ ਰੁਪਏ ਵੀ ਦਿੱਤੇ ਤੇ ਜਿਹਨੇ ਮੈਨੂੰ ਹਜ਼ਾਰ ਰੁਪਏ ਵੀ ਦਿੱਤੇ, ਮੈਂ ਉਹਦਾ ਸਾਰਾ ਦੇਣ ਦਾ ਨਾ।
ਹੂੰ
ਤੇ ਉਹ ਇਹੀ ਜੀ ਆ ਵੀ ਇਹ ਇਹ ਕਾਰਡ ਮੇਰਾ ਨਹੀਂ ਹੈਗਾ, ਇਹ ਗੁਰਸਿੱਖ ਇਹ ਗੁਰਸਿੱਖਾਂ ਦਾ ਕਾਰਡ ਹੈਗਾ।
ਗੁਰੂ ਗੁਰੂ ਦੇ ਭਰੋਸੇ ਨਾਲ ਸਭ ਕੁਝ ਹੋ ਜਾਂਦਾ।
ਗੁਰੂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ
ਮਹਾਰਾਜ ਨੇ ਬੜਾ ਹੀ ਤਰਸ ਕੀਤਾ। ਮੈਂ ਕਿਸੇ ਇੱਕ ਪਰਸਨ ਦਾ ਨਾਮ ਲੈ ਕੇ ਉਹਨੂੰ ਵੱਡਾ ਜਾਂ ਇੱਕ ਪਰਸਨ ਦਾ ਨਾਮ ਲੈ ਕੇ ਉਹਨੂੰ ਛੋਟਾ ਵੱਡਾ ਨਹੀਂ ਕਰਨ ਲੱਗਿਆ, ਪਰ ਇਹ ਆ ਵੀ ਇਹ ਜਿਹੜਾ ਕਾਰਡ ਹੈ ਸਾਰੇ ਗੁਰਸਿੱਖਾਂ ਦਾ ਹੈਗਾ।
ਹੂੰ ਜਦੋਂ ਉਦੋਂ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਹਸਪੀਟਲ 'ਚ ਕੰਮ ਕਰਦੇ, ਤੁਸੀਂ ਦੱਸਦੇ ਹੋ ਵੀ ਸੁਪਨੇ ਵੀ ਉਹ ਹੁੰਦੇ ਟੀਕਿਆਂ ਦੇ, ਉਹ ਸਾਰਾ ਕੁਝ, ਤਾਂ ਫਿਰ ਇੱਥੇ ਕੰਮ ਕਰੋ ਕਿੰਨਾ ਕੁ ਫਰਕ ਲੱਗਦਾ ਫਿਰ ਉਸ ਚੀਜ਼ਾਂ ਨਾਲ?
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ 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 ਬਿਲਕੁਲ। ਫਰਕ ਲੱਗਦਾ ਜੀ, ਪਰ ਹਾਂ ਕਿਤੇ ਨਾ ਕਿਤੇ ਚਲੋ ਇਹ ਆ ਵੀ ਪੁਰਾਣੀ ਲਾਈਫ ਨੂੰ ਆਪਾਂ ਮਿਸ ਵੀ ਕਰੀਦਾ ਹੁੰਦਾ ਬਈ ਹਾਂ ਯਾਰ ਫਿਰ ਵੀ ਇੱਕ ਠੀਕ ਆ ਬਈ ਇੱਥੇ ਉਹ ਨਜ਼ਾਰੇ ਤਾਂ ਨਹੀਂ ਆ, ਕਿਉਂਕਿ ਉੱਥੇ ਇੱਕ ਏਸੀ ਥੱਲੇ ਬੈਠੇ ਰਹਿਣਾ ਸੀਗਾ ਹਨਾ। ਪਰ ਉੱਥੇ ਜਿਹੜੇ ਇਹ ਸੀ ਬਈ ਉੱਥੇ ਮਰੀਜ਼ਾਂ ਨਾਲ ਗੁੱਥਮ ਗੁੱਥੀ ਵੀ ਹੁੰਦਾ ਰਹਿੰਦਾ ਸੀ ਕਿ ਬੰਦਾ ਇਹ ਆ ਵੀ ਚਲੋ ਇਹ ਆ ਵੀ ਇਹਦੇ ਬੰਦਾ ਆਪਦੇ ਕੰਮ ਦਾ ਆਪ ਬੌਸ ਹੁੰਦਾ ਹੈਗਾ ਹਨਾ।
ਅੱਛਾ। ਅੱਛਾ।
ਹੁਣ ਫੋਰ ਐਗਜ਼ਾਮਪਲ ਆਪਾਂ ਜੇ ਮੈਂ ਛੁੱਟੀ ਕਰਨਾ ਚਾਹਾਂ, ਬਈ ਮੈਨੂੰ ਕੋਈ ਦਿੱਕਤ ਹੋ ਗਈ, ਮੈਂ ਛੁੱਟੀ ਵੀ ਕਰ ਸਕਦਾ, ਮੈਨੂੰ ਕਿਸੇ ਪਰਮਿਸ਼ਨ ਦੀ ਲੋੜ ਨਹੀਂ ਲੋੜ ਨਹੀਂ ਗੀ, ਠੀਕ ਹੈ।
ਹਾਂ ਬਿਲਕੁਲ। ਹਾਂ।
ਆਪਦਾ ਕੰਮ ਹੈ, ਚਾਹੇ ਮੈਂ ਦੋ ਦੀ ਥਾਂ ਤੇ ਗਿਆਰਾਂ ਵਜੇ ਆ ਕੇ ਖੜ੍ਹ ਜਾ, ਚਾਹੇ ਦੋ ਦੀ ਥਾਂ ਤੇ ਤਿੰਨ ਵਜੇ ਆ ਕੇ ਖੜ੍ਹ ਜਾ, ਚਾਰ ਵਜੇ ਪੰਜ ਵਜੇ ਵੀ ਆ ਕੇ ਖੜ੍ਹ ਜਾ, ਠੀਕ ਹੈ, ਮੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ ਹੂੰ
ਠੀਕ ਹੈ, ਜਦੋਂ ਆਪਾਂ ਕਿਸੇ ਜੌਬ ਤੇ ਹੁੰਦੇ ਆ ਉਹਦੇ ਇੱਕ ਬੈਰੀਅਰ ਹੁੰਦਾ ਵੀ ਯਾਰ ਮੈਂ ਉਹਨੂੰ ਇਨਫਾਰਮ ਕਰੂੰਗਾ ਫਿਰ ਮੈਨੂੰ ਛੁੱਟੀ ਮਿਲੂਗੀ, ਗਾਂਹ ਉਹ ਛੁੱਟੀ ਦੇਣਗੇ ਕਿ ਨਹੀਂ ਉਹਦਾ ਬੈਰੀਅਰ, ਗਾਂਹ ਉਹ ਛੁੱਟੀ ਦੇਣ ਤੋਂ ਬਾਅਦ ਕਿੰਨੀਆਂ ਗਾਲਾਂ ਸੁਣਨਗੇ ਉਹ ਬੈਰੀਅਰ। ਤਾਂ ਕਿਤੇ ਨਾ ਕਿਤੇ ਮੇਰੇ ਮਨ 'ਚ ਨਹੀਂ ਯਾਰ ਬਈ ਕੋਈ ਗੱਲ ਨਹੀਂ ਵੀ ਆਪਦਾ ਕੋਈ ਨਾ ਕੋਈ ਸੈਟਅਪ ਕੀਤਾ ਜਾਵੇ, ਚਾਹੇ ਛੋਟੇ ਜਿਹੇ ਪਰ ਸੈਟਅਪ ਕੀਤਾ ਜਾਵੇ।
ਹੂੰ
ਚਲੋ ਗੁਰਸਿੱਖਾਂ ਨੇ ਹੈਲਪ ਕੀਤੀ, ਵੀਰਾਂ ਭੈਣਾਂ ਨੇ ਸਾਰੇ ਹੈਲਪ ਕੀਤੀ, ਮਹਾਰਾਜ ਦੇ ਤਰਸ ਸਦਕਾ ਆਪਾਂ ਆਪਣਾ ਛੋਟਾ ਜਿਹਾ ਕਾਰਟ ਤਿਆਰ ਕੀਤਾ ਹੈਗਾ। ਆਪਣੇ ਕੋਲ ਕਾਰਟ ਦੇ ਵਿੱਚ pizza, burger, pasta, sandwich, wrap ਇਹ ਸਾਰਾ ਕੁਝ ਅਵੇਲੇਬਲ ਹੁੰਦਾ ਹੈਗਾ।
ਅੱਛਾ।
ਆਪਣੇ ਕਾਰਟ ਦੀ ਇੱਕ ਬੜੀ ਵਧੀਆ ਗੱਲ ਇਹ ਹੈ ਕਿ ਆਪਣੇ ਕਾਰਟ ਦੇ ਵਿੱਚ ਕੋਈ ਵੀ ਆਇਲੀ ਚੀਜ਼ ਨਹੀਂ ਗੀ, ਕੋਈ ਵੀ ਆਇਲੀ ਚੀਜ਼ ਨਹੀਂ, ਮਤਲਬ ਈਵਨ ਕਿ ਆਪਣੇ ਕੋਲ ਫਰਾਈਜ਼ ਦਾ ਆਪਸ਼ਨ ਹੈਗਾ ਹੈਗਾ ਮੀਨੂ ਦੇ ਵਿੱਚ ਫਰਾਈਜ਼ ਹੈਗਾ, ਪਰ ਆਪਾਂ ਫਰਾਈਜ਼ ਵੀ ਹਾਲੇ ਲੈ ਕੇ ਨਹੀਂ ਆ ਰਹੇ ਕਿਉਂਕਿ ਆਪਾਂ ਕਿਸੇ ਨੂੰ ਆਇਲੀ ਦੇਣਾ ਨਹੀਂ ਚਾਹੁੰਦੇ।
ਅੱਛਾ। ਹਾਂ।
ਹਾਂ, ਜਦੋਂ ਠੀਕ ਹੈ ਕਿ ਕਸਟਮਰ ਦੀ ਡਿਮਾਂਡ ਵੱਧ ਗਈ, ਉਹ ਇੱਕ ਵੱਖਰੀ ਵੱਖਰਾ ਵਿਸ਼ਾ ਵੀ ਕਸਟਮਰ ਦੀ ਡਿਮਾਂਡ ਦੇ ਤੌਰ ਤੇ ਲੈ ਕੇ ਆਵਾਂਗੇ, ਪਰ ਇਹ ਵੀ ਆਪਣੇ ਆਪਣੇ ਪੂਰੇ ਕਾਰਡ ਵਿੱਚ ਹਾਲੇ ਤੱਕ ਕੋਈ ਆਇਲੀ ਚੀਜ਼ ਹੈ ਨਹੀਂ ਗੀ।
ਅੱਛਾ। ਹੂੰ। ਜਿਵੇਂ ਪੰਜਾਬੀਆਂ ਬਾਰੇ ਇਹ ਆ ਵੀ ਇਹ ਕੰਮ ਨਹੀਂ ਕਰਨਾ ਚਾਹੁੰਦੇ, ਬਾਹਰ ਚਲੇ ਜਾਂਦੇ ਆ, ਇੱਥੇ ਕੰਮ ਨਹੀਂ ਕਰਦੇ, ਇਹ ਗੱਲ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਯਾਨੀ ਕਿ ਮੈਂ ਦੇਖੋ ਜੀ ਦੇਖੋ ਜੀ ਸੌ ਗੱਲਾਂ ਦੀ ਇੱਕ ਗੱਲ, ਮੈਂ ਤਾਂ ਇਹੀ ਚੀਜ਼ ਕਹੂੰਗਾ, ਜਿੱਥੇ ਮਰਜ਼ੀ ਰਹਿ ਲਓ, ਮੁੜਨਾ ਅਨੰਦਪੁਰ ਸਾਹਿਬ ਹੀ ਪੈਣਾ, ਚਾਹੇ ਅੱਜ ਮੁੜ ਜਾਓ ਚਾਹੇ ਕੱਲ੍ਹ ਮੁੜ ਜਾਓ, ਠੀਕ ਹੈ।
ਵੀ ਕੰਮ ਹੈ ਨਹੀਂ, ਇਹ ਵੀ ਗੱਲ ਚੱਲਦੀ ਨਾ ਪੰਜਾਬ 'ਚ ਕੰਮ ਹੈ ਨਹੀਂ। ਹੂੰ ਹੂੰ ਹੂੰ।
ਕੋਈ ਵੀ ਹੈ, ਕਿਸੇ ਨੇ ਮੁੜਨਾ, ਚਾਹੇ ਅੱਜ ਮੁੜਨਾ ਚਾਹੇ ਕੱਲ੍ਹ ਮੁੜਨਾ, ਮੁੜਨਾ ਉਹਨੇ ਠੀਕ ਹੈ। ਸੋ ਬਿਹਤਰ ਹੈ ਕਿ ਆਪਣੇ ਪੰਜਾਬ 'ਚ ਰਹਿ ਕੇ ਮੁੜ ਲਓ। ਮੈਨੂੰ ਇੱਕ ਮੈਂ ਇੱਕ ਭੈਣ ਦਾ ਨਾਮ ਨਹੀਂ ਲੈਣਾ ਚਾਹੂੰਗਾ, ਪਰ ਭੈਣ ਨੇ ਮੈਨੂੰ ਬਾਹਲੀ ਵਧੀਆ ਗੱਲ ਕਹੀ, ਤੇ ਉਹ ਭੈਣ ਦਾ ਇਹ ਸੀ ਵੀ ਮੈਂ ਛੋਟੀ ਜਿਹੀ ਗੱਲ ਇਹ ਕਹਿਣਾ ਚਾਹੂੰਗਾ ਕਿ ਉਹਨਾਂ ਨੇ ਉਹਨਾਂ ਨੂੰ ਕੋਈ ਰਿਸ਼ਤਾ ਆਇਆ ਸਿਟੀਜ਼ਨਸ਼ਿਪ ਮੁੰਡੇ ਦਾ ਬਾਹਰੋਂ, ਤਾਂ ਉਹਨਾਂ ਨੇ ਮੈਨੂੰ ਜਦੋਂ ਮੇਰੀ ਗੱਲ ਮੇਰੇ ਨਾਲ ਗੱਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕਹਿੰਦੇ ਵੀਰੇ ਮੈਂ ਮਨਾ ਕਰਤੀ।
ਅੱਛਾ
ਮੈਂ ਕਿਹਾ ਭੈਣਾ ਸਿਟੀਜ਼ਨਸ਼ਿਪ ਮੁੰਡਾ ਕੋਈ ਨਹੀਂ ਮਨਾ ਕਰਦਾ ਹੁੰਦਾ, ਇੱਕ ਹੁੰਦਾ ਪੀ ਆਰ, ਇੱਕ ਹੁੰਦਾ ਸਿਟੀਜ਼ਨਸ਼ਿਪ, ਠੀਕ ਹੈ, ਵੱਡੀ ਗੱਲ ਹੁੰਦੀ ਹੈ।
ਅੱਛਾ, ਉਹ ਵੱਡੀ ਗੱਲ ਹੈ।
ਸੋ ਮੈਂ ਉਹ ਭੈਣ ਕਹਿੰਦੇ ਕਹਿੰਦੇ ਵੀਰੇ ਨਹੀਂ, ਜੇ ਆਪਾਂ ਸਿਟੀ ਆਪਾਂ ਕੈਨੇਡਾ ਚਲੇ ਗਏ ਜਾਂ ਕਿਤੇ ਵੀ ਚਲੇ ਗਏ, ਸਿਟੀਜ਼ਨਸ਼ਿਪ ਆ ਗਈ, ਫਿਰ ਦਰਬਾਰ ਸਾਹਿਬ ਕਿਵੇਂ ਜਾਵਾਂਗੇ?
ਹਾਂ। ਹੂੰ
ਸੋ ਮੈਨੂੰ ਕਿਤੇ ਨਾ ਕਿਤੇ ਮੇਰੀ ਮਨ ਨੂੰ ਹਲੂਣਾ ਲੱਗਾ ਬਈ ਯਾਰ ਨਹੀਂ ਯਾਰ, ਬਈ ਉਹ ਭੈਣ ਕਿੰਨਾ ਕੁ ਸੋਚ ਰਿਹਾ ਤੇ ਆਪਾਂ ਕਿੱਥੇ ਆਪਾਂ ਕਿੱਥੇ ਖੜੇ ਹੈਗੇ। ਤੇ ਮਹਾਰਾਜ ਤਰਸ ਕੀਤਾ ਵੀ ਮੈਂ ਕਿਹਾ ਫਿਰ ਮੈਂ ਸੋਚ ਲਿਆ ਵੀ ਕੁਛ ਮਰਜ਼ੀ ਹੋ ਜਾਏ, ਰਹਿੰਦੀ ਦੁਨੀਆ ਤੱਕ ਮੈਂ ਪੰਜਾਬ 'ਚ ਹੀ ਰਹਿਣਾ ਚਾਹੂੰਗਾ, ਤੇ ਮੇਰਾ ਮਰਨਾ ਜਿਉਣਾ ਮਰਨਾ ਸਾਰਾ ਕੁਝ ਪੰਜਾਬ ਦੇ ਵਿੱਚ ਹੀ ਹੈ।
ਹੂੰ। ਕੰਮ ਹੈਗਾ ਪੰਜਾਬ 'ਚ?
ਹਾਂਜੀ, ਪੰਜਾਬ 'ਚ ਕੰਮ ਹੈਗਾ ਜੀ, ਪੰਜਾਬ 'ਚ ਹਰ ਇੱਕ ਚੀਜ਼ ਦਾ ਕੰਮ ਹੀ ਹੈਗਾ ਜੀ, ਬਿਨ ਕਿ ਜਿਹੜੇ ਕਿ ਕੁਛ ਵੀ ਖੋਲ੍ਹ ਲਈਏ ਪੰਜਾਬ 'ਚ ਕੰਮ ਹੈਗਾ ਜੀ। ਮੈਂ ਤਾਂ ਇਹੀ ਚੀਜ਼ ਕਹੂੰਗਾ ਜੀ, ਬੰਦਾ ਕੁਲਫੀ ਦੀ ਰੇਹੜੀ ਲਾਵੇ ਉਹ ਵੀ ਕੰਮ ਚੱਲਦਾ ਜੀ ਆਪਣੇ ਕੋਲ।
ਅੱਛਾ, ਚੱਲਦਾ।
ਹਾਂਜੀ ਹਾਂਜੀ ਬਿਲਕੁਲ ਜੀ। ਸੋ ਇਸ ਚੀਜ਼ ਨਾਲ ਵੀ ਆਪਾਂ ਨੂੰ ਇਹ ਨਾ ਸੂਗ ਨਾ ਮੰਨੀਏ ਕਿਸੇ ਕੰਮ ਦੀ, ਕਿਸੇ ਵੀ ਕੰਮ ਦੇ ਆਪਾਂ ਸੂਗ ਮੰਨਣ ਲਾਏ ਵੀ ਯਾਰ ਮੈਂ ਭਾਂਡੇ ਮਾਂਜੂਗਾ ਕਿਉਂਕਿ ਮੈਨੂੰ ਮੈਨੂੰ ਕੋਈ ਮੈਨੂੰ ਇਸ ਬਾਹਰ ਸਭ ਕੇ ਉਹੀ ਸਭ ਕੁਝ ਕਰਦੇ ਹੈਗੇ, ਠੀਕ ਹੈ।
ਹੂੰ। ਬਾਹਰ ਜਾ ਕੇ ਉਹੀ ਸਾਰਾ ਕੁਝ ਕਰਦੇ ਆ। ਹੂੰ।
ਮੈਂ ਹੁਣ ਇਸ ਚੀਜ਼ ਦਾ ਮੈਨੂੰ ਕੋਈ ਇਤਰਾਜ਼ ਨਹੀਂਗਾ ਕਿ ਮੈਂ ਹੀ ਕਿਤੇ ਨਾ ਕਿਤੇ ਜਦੋਂ ਕੰਮ ਸਿੱਖਦਾ ਸੀ ਮੈਂ ਭਾਂਡੇ ਹੀ ਮਾਂਜੇ ਹੈਗੇ, ਠੀਕ ਹੈ।
ਠੀਕ ਹੈ।
ਮੈਨੂੰ ਖੁਸ਼ੀ ਹੈ ਕਿ ਮੈਂ ਉਹ ਭਾਂਡੇ ਮੇਰੇ ਅੱਜ ਕੰਮ ਆ ਰਹੇ ਤੇ ਅੱਜ ਮੈਂ ਬੌਸ ਵੀ ਬਣਿਆ ਬੈਠਾ ਹਾਂ ਉਸ ਚੀਜ਼ ਦਾ ਆਪਦਾ।
ਹੂੰ। ਤੇ ਕੀ ਨੌਜਵਾਨਾਂ ਵਾਸਤੇ ਕੀ ਕੋਈ ਮੈਸੇਜ?
ਮੈਂ ਇਹੀ ਚੀਜ਼ ਕਹੂੰਗਾ ਵੀ ਇੱਥੇ ਕੰਮ ਕਰ ਲਓ, ਬਹੁਤ ਵਧੀਆ ਰਹੋਗੇ। ਜਿਵੇਂ ਅੱਜ ਕੱਲ੍ਹ ਆਪਾਂ ਕੈਨੇਡਾ ਦੇ ਹਾਲ ਦੇਖ ਹੀ ਰਹੇ ਹਾਂ, ਕੈਨੇਡਾ ਦੇ ਵਿੱਚ ਜੌਬ ਨਹੀਂ ਮਿਲ ਰਹੀਆਂ ਹੈਗੀਆਂ।
ਹੂੰ
ਇਹ ਆਪਾਂ ਰੀਸੈਂਟਲੀ ਨਿੱਤ ਨਵੀਂ ਵੀਡੀਓ ਦੇਖਦੇ ਹਾਂ ਜਿਹਦੇ ਵਿੱਚ ਇਹ ਹੁੰਦਾ ਬਈ ਪੰਜਾਬੀ ਲਾਈਨਾਂ 'ਚ ਲੱਗੇ ਫੜੇ, ਇੱਕ ਜੌਬ ਇੱਕ ਦੋ ਦੋ interview ਹੁੰਦੀ ਆ ਤੇ ਉਹਦੇ ਵਿੱਚ ਪੰਜਾਬੀ ਲਾਈਨਾਂ 'ਚ ਲੱਗੇ ਫਿਰਦੇ ਹੈਗੇ, ਠੀਕ ਹੈ।
ਹੂੰ
ਜਿਹੜੇ ਪੱਲੇ ਗਏ ਉਹ ਸੈੱਟ ਹੈਗੇ ਹੈਗੇ, ਇਸ ਚੀਜ਼ ਕੋਈ ਦੋ ਰਾਏ ਨਹੀਂ ਹੈ ਨਾ, ਪਰ ਜਿਹੜੇ ਵਿਚਾਰੇ ਨਵੇਂ ਜਾ ਰਹੇ ਉਹਨਾਂ ਲਈ ਬਹੁਤ ਜ਼ਿਆਦਾ ਔਖਾ ਹੈ।
ਹੂੰ ਹੂੰ
ਸੋ ਬਿਹਤਰ ਇਹ ਹੋ ਕਿ ਆਪਾਂ ਇੱਥੇ ਇੱਥੇ ਹੀ ਕੋਈ ਕੰਮ ਆਪਣਾ ਸਟਾਰਟ ਕਰ ਲਈਏ, ਠੀਕ ਹੈ, ਤੇ ਉਹ ਬਹੁਤ ਜ਼ਿਆਦਾ ਬੈਸਟ ਹੋਊਗਾ ਬੰਦੇ ਨੂੰ, ਨਾਲੇ ਆਪਣੇ ਬੰਦੇ ਆਪਣੇ ਲੋਕਾਂ ਦੀ ਬਾਂਹ ਫੜਨਗੇ, ਸਭ ਤੋਂ ਵੱਡੀ ਗੱਲ ਆਪਣੇ ਲੋਕ ਆਪਣੇ ਬਾਂਹ ਫੜਨਗੇ, ਠੀਕ ਹੈ।
ਹੂੰ।
ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਇੱਕ ਜਿਹੜੀ ਮੈਨੂੰ ਨੈਗੇਟਿਵਿਟੀ ਲੱਗਦੀ ਹੈ ਉਹ ਇਹ ਚੀਜ਼ ਲੱਗਦੀ ਹੈ ਵੀ ਆਪਣੇ ਲੋਕ ਜਦੋਂ ਕਸਟਮਰ ਆਉਂਦਾ, ਆਪਣੇ ਲੋਕ ਆਪਣੇ ਲੋਕਾਂ ਨੂੰ ਪੈਸੇ ਦੇਣ ਦੀ ਬਜਾਏ ਉਹਨੂੰ ਘੱਟ ਵੱਧ ਕਰਨ ਲਈ ਕਹਿੰਦੇ ਆ। ਇਹ ਕਿਤੇ ਨਾ ਕਿਤੇ ਮੈਨੂੰ ਚੀਜ਼ ਚੰਗੀ ਨਹੀਂ ਲੱਗਦੀ ਹੈਗੀ ਆ ਬਈ ਤੁਸੀਂ ਇੱਕ ਤਾਂ ਬੰਦਾ ਤੁਹਾਨੂੰ ਵਧੀਆ ਚੀਜ਼ ਦੇ ਰਿਹਾ, ਠੀਕ ਹੈ, ਠੀਕ ਹੈ, ਇੱਕ ਵਧੀਆ ਚੀਜ਼ ਦੇ ਰਿਹਾ, ਉਹਨੂੰ ਤੁਸੀਂ ਘੱਟ ਵੱਧ ਕਰੀ ਜਾਂਦੇ ਹੋ।
ਅੱਛਾ। ਹੂੰ।
ਜਦੋਂ ਇਹ ਬੰਦੇ ਰੈਸਟੋਰੈਂਟ 'ਚ ਜਾਂਦੇ ਆ ਉੱਥੇ ਵੀਹ ਪੰਜਾਹ ਰੁਪਏ ਟਿਪ ਵੀ ਦੇ ਕੇ ਆਉਂਦੇ ਆ।
ਉੱਥੇ ਨਹੀਂ। ਹੂੰ
ਅਸੀਂ ਤੁਹਾਡੇ ਤੋਂ ਵੀਹ ਪੰਜਾਹ ਰੁਪਏ ਟਿਪ ਨਹੀਂ ਮੰਗਦੇ, ਪਰ ਸਾਨੂੰ ਸਾਡੇ ਜਿਹੜੀ ਚੀਜ਼ ਲੱਗੀ ਆ ਉਹਦਾ ਮੁੱਲ ਦੇ ਦਿਓ ਸਾਨੂੰ, ਉਹ ਚੀਜ਼ ਸਾਨੂੰ ਬਹੁਤ ਖੁਸ਼ੀ ਹੋਊਗੀ ਉਸ ਚੀਜ਼।
ਹੂੰ। ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਬਾਈ, ਬਹੁਤ ਧੰਨਵਾਦ, ਸ਼ੁਕਰੀਆ।
ਬਿਲਕੁਲ, ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅਸੀਂ ਗੱਲਬਾਤ ਕਰ ਰਹੇ ਸੀ ਬਾਈ ਅੰਕਿਤ ਸਿੰਘ ਜੋ ਦਾਦੀ ਪੋਤੀ ਪਾਰਕ ਦੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਹੈਗਾ ਅ, ਸਮਾਨ ਬਣਾ ਕੇ ਵੇਚ ਰਹੇ ਨੇ।
ਹਾਂਜੀ।
ਇਹਨਾਂ ਦਾ ਦਾਅਵਾ ਹੈਗਾ ਵੀ ਅਸੀਂ ਵਧੀਆ ਸਮਾਨ ਬਣਾਉਣੇ ਆ, ਤਾਂ ਪੰਜਾਬੀ ਨੌਜਵਾਨਾਂ ਲਈ ਵੀ ਇਹਨਾਂ ਨੇ ਵਧੀਆ ਸੁਨੇਹੇ ਦਿੱਤੇ ਆ ਵੀ ਮਿਹਨਤ ਜੇ ਕਰੋਗੇ ਤਾਂ ਸਭ ਕੁਝ ਪੰਜਾਬ ਵਿੱਚ ਵੀ ਹੈਗਾ ਹੈ। ਸਾਰੇ ਜਿਹੜੇ ਦੇਸ਼ ਦੇ ਬਾਹਰਲੇ ਦੇਸ਼ਾਂ ਦੇ ਹਾਲਾਤ ਵੀ ਜ- ਹੁਣ ਜਿਵੇਂ ਬਦਲ ਰਹੇ ਹੈ। ਸਾਰੀਆਂ ਗੱਲਾਂ ਬਾਤਾਂ ਬਾਈ ਜੀ ਨੇ ਕੀਤੀਆਂ, ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।